ਨਾਲੇ ਸੰਗ ਕਾਫਲੇ ਦੇ ਛੇਤੀ ਬੰਨ੍ਹ ਬਿਸਤਰਾ ਕਾਫਲ, ਕਈ ਪਹਿਲੀ ਡਾਕ ਚੜ੍ਹੇ, ਬਾਕੀ ਟਿਕਟਾਂ ਲੈਣ ਮੁਸਾਫਰ। ਮੈਂ ਸਿਗਨਲ ਹੋਇਆ ਹਵਾ, ਗਾਰਡ ਵਿਸਲਾਂ ਪਿਆ ਵਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ। ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ।
ਸ਼ਾਦ ਅਖਤਰ ਜੀ ਹੋ ਗਏ, ਮਾਣਕ ਸਾਹਿਬ ਹੋ ਗਏ, ਲਾਭ ਹੀਰਾ ਜੀ ਹੋ ਗਏ, ਨਛੱਤਰ ਛੱਤਾ ਜੀ। ਇਹ ਇਹਨਾਂ ਗੀਤਾਂ ਨੂੰ ਮੈਨੂੰ ਅਸਲ ਮੈਨੂੰ ਚੇਟਕ ਲੱਗੀ ਹੋਈ ਹੈ ਇਹਨਾਂ ਗੀਤਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, ਰੰਗੀਲਾ ਰੈਕੋਰਡ ਫੇਸਬੁੱਕ ਅਤੇ YouTube ਤੇ ਤੁਹਾਡਾ ਸਵਾਗਤ ਹੈ। ਸਾਡੇ ਇਸ ਚੈਨਲ ਤੇ ਅਕਸਰ ਹੀ ਨਵੇਂ-ਨਵੇਂ ਕਲਾਕਾਰਾਂ ਨਾਲ ਮੁਲਾਕਾਤ ਕਰਨ ਦਾ ਤੁਹਾਨੂੰ ਮੌਕਾ ਮਿਲਦਾ ਹੈ। ਬੇਸ਼ੱਕ ਲੰਮੇ ਸਮੇਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ, ਸਿਹਤ ਵਿਭਾਗ ਵਿੱਚ ਜੌਬ ਕਰਦੇ ਹਾਂ, ਪਰ ਸੰਗੀਤ ਜਗਤ ਬਾਰੇ ਗੱਲਬਾਤ ਕਰਨ ਦਾ ਮੌਕਾ ਅੱਜ ਮਿਲਿਆ ਹੈ। ਮੇਰੀ ਮੁਰਾਦ ਹੈ ਮੇਰਾ ਪਰਮ ਮਿੱਤਰ ਇਕਬਾਲ ਸਿੰਘ ਪਰੋਚਾ। ਸੋ ਸਵਾਗਤ ਹੈ ਬਾਈ ਇਕਬਾਲ ਜੀ ਸਾਡੇ ਇਸ ਚੈਨਲ ਤੇ।
ਹਾਂਜੀ ਰੰਗੀਲਾ ਸਾਹਿਬ, ਬੜਾ ਸਤਿਕਾਰ ਹੈ ਤੁਹਾਡਾ ਔਰ ਤੁਹਾਡੇ Rangila Records ਦੇ ਮਾਧਿਅਮ ਰਾਹੀਂ ਮੈਨੂੰ ਮੌਕਾ ਮਿਲਿਆ ਹੈ ਇੱਕ ਗੱਲਬਾਤ ਕਰਨ ਦਾ ਸਰੋਤਿਆਂ ਨਾਲ।
ਜੀ।
ਸੋ ਕਿਰਪਾ ਕਰੇ ਮਹਾਰਾਜ। ਸੋ
ਇਕਬਾਲ ਜੀ, ਜਨਮ ਦੀ ਗੱਲ ਕਰੀਏ, ਇਕਬਾਲ ਸਿੰਘ ਦਾ ਜਨਮ ਕਿਹੜੇ ਪਿੰਡ ਵਿੱਚ, ਕਿਹੜੀਆਂ ਗਲੀਆਂ ਵਿੱਚ ਵੱਡਾ ਹੋਇਆ ਇਕਬਾਲ, ਔਰ ਕੀ ਕੀ ਸ਼ੌਂਕ ਪਾਲੇ?
ਰੰਗੀਲਾ ਸਾਹਿਬ, ਸ਼ੌਂਕ ਤਾਂ ਉਹਦੀ ਕਿਰਪਾ ਨਾਲ ਹੁੰਦਾ ਹੈ।
ਜੀ।
ਪਰ ਮੇਰਾ ਪਿੰਡ, ਜੋ ਗਲੀਆਂ ਤੁਸੀਂ ਗੱਲ ਕਹੀ ਹੈ, ਮੇਰਾ ਇੱਕ ਪਿਛੋਕੜ ਹੀ ਹੈ ਤਕਰੀਬਨ ਸਾਡਾ।
ਜੀ।
ਮਾਨਸਾ ਡਿਸਟ੍ਰਿਕਟ ਹੋਇਆ ਹੁਣ, ਪਹਿਲਾਂ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਆਉਂਦਾ ਸੀ ਬੁਢਲਾਡਾ ਬੋਹਾ, ਬੋਹਾ ਪਿੰਡ ਹੈ ਜੀ ਮੇਰਾ।
ਜੀ, ਬੋਹਾ ਪਿੰਡ।
ਜੋ ਕਿ ਇੱਕ ਅੱਜ ਦੇ ਸਮੇਂ ਦੇ ਵਿੱਚ ਲਾਭ ਹੀਰਾ ਜੀ ਦਾ ਪਿੰਡ ਨਾਲ ਹੀ ਹੈ।
ਜੀ।
ਉਹਨਾਂ ਦੇ ਸਮਕਾਲੀ ਹਾਂ ਮੈਂ।
ਬਿਲਕੁਲ।
ਉਹਨਾਂ ਤੋਂ ਮੈਥੋਂ 2-4 ਸਾਲ ਵੱਡੇ ਆ ਉਹ।
ਜੀ।
ਮੇਰਾ ਪਿੰਡ ਬੋਹਾ ਹੈ ਜੀ।
ਤੁਹਾਡਾ ਪਿੰਡ ਬੋਹਾ ਹੈ ਤੇ ਬੋਹਾ ਪਿੰਡ ਦੀਆਂ ਗਲੀਆਂ ਦੇ ਵਿੱਚ ਖੇਡਦਿਆਂ ਇਕਬਾਲ ਸਿੰਘ ਨੇ ਜਿਹੜੇ ਦਿਨ ਗੁਜ਼ਾਰੇ ਨੇ, ਤੇ ਗਾਇਕ ਗੀਤਕਾਰਾਂ ਦੀ ਚੇਟਕ ਇਕਬਾਲ ਸਿੰਘ ਨੂੰ ਕਿਵੇਂ ਲੱਗੀ?
ਹਾਂਜੀ, ਬੜਾ ਮਹੱਤਵਪੂਰਨ ਸਵਾਲ ਹੈ ਵੀ ਚੇਟਕ ਦੀ ਗੱਲ ਹੈ ਜੀ, ਸਾਡੇ ਪਰਿਵਾਰ ਦੇ ਵਿੱਚ ਮੇਰੇ ਤਾਏ ਜੀ ਸੀ ਕਰਮ ਸਿੰਘ ਪਰੋਚਾ ਜੋ ਕਿ ਸ਼੍ਰੋਮਣੀ ਢਾਡੀ ਰਹੇ ਹੈ।
ਜੀ, ਬਿਲਕੁਲ ਪ੍ਰਸਿੱਧ ਇੱਕ ਨਾਮ ਉਹਨਾਂ ਦਾ ਕਰਮ ਸਿੰਘ ਪਰੋਚਾ
ਹੁਣ ਹਾਂਜੀ, ਕਰਮ ਸਿੰਘ ਪਰੋਚਾ। ਹਾਂਜੀ, ਜੋ ਕਿ ਲਾਭ ਹੀਰਾ ਜੀ ਦੇ ਉਸਤਾਦ ਦਿਲਵਰ ਦਰਵੇਸ਼ ਦੇ ਗੁਰੂ ਭਾਈ ਰਹੇ ਹੈ।
ਜੀ।
ਔਰ ਲਾਭ ਹੀਰਾ ਜੀ ਸਾਡੇ ਪਰਿਵਾਰ ਦੇ ਵਿੱਚ ਤਕਰੀਬਨ ਆਉਣ ਜਾਣ ਜਾਂ ਤੁਹਾਡੇ ਪਰਿਵਾਰ ਦੇ ਇੱਕ ਮੈਂਬਰ ਬਣ ਕੇ ਰਹੇ ਹੈ, ਜਿੰਨਾ ਚਿਰ ਉਹਨਾਂ ਨੇ ਸਿੱਖਿਆ ਲਿੱਤੀ ਹੈ ਸੰਗੀਤ ਦੀ।
ਬਿਲਕੁਲ। ਗੁਰੂ ਕੋਲੇ ਜਦੋਂ ਸਿੱਖਿਆ ਹਾਸਲ ਕਰ ਰਹੇ ਸੀ ਲਾਭ ਹੀਰਾ, ਤੇ ਉਹਨਾਂ ਨਾਲ ਫਿਰ ਤੁਹਾਡਾ ਕਾਫੀ ਮੇਲ ਮਿਲਾਪ ਰਿਹਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ
ਕਿਹੜਾ ਕਲਾਕਾਰ ਇਕਬਾਲ ਸਿੰਘ ਦੇ ਦਿਲ ਨੂੰ ਟੁੰਬਿਆ, ਜਿਹੜਾ ਪੰਜਾਬੀ ਗਾਇਕੀ ਦੀ ਗੱਲ ਕਰੀਏ ਕਿ ਇਕਬਾਲ ਦੇ ਦਿਲ ਚੋਂ ਫਿਰ ਜਿਹੜੇ ਅੰਦਰੋਂ ਹਾਵ ਭਾਵ ਸੀ ਉਹ ਗੀਤਾਂ ਨੂੰ ਸੁਣ ਕੇ ਹੋਏ ਆ?
ਰਾਜਵਿੰਦਰ ਜੀ, ਗੱਲ ਇਹ ਹੈ ਵੀ ਮੇਰਾ 1977 ਦਾ ਜਨਮ ਹੈ।
ਜੀ।
ਲਾਭ ਹੀਰਾ ਜੀ ਮੈਥੋਂ 5-6 ਸਾਲ ਵੱਡੇ ਹੈ। ਜੋ ਉਦੋਂ ਦਾ ਸਮਾਂ ਸੀ, ਉਹਨਾਂ ਸਮਾਂ ਦੇ ਵਿੱਚ ਜੋ ਕਲਾਕਾਰ ਪੂਰੇ, ਜਿਵੇਂ ਆਪਾਂ ਕਹਿ ਦਈਏ ਵੀ ਪੂਰੇ ਜ਼ੋਰ ਦੇ ਗਾਉਂਦੇ, ਜੋਬਨ ਤੇ ਸੀ, ਕੁਲਦੀਪ ਮਾਣਕ ਜੀ ਹੈ ਜੀ, ਨਛੱਤਰ ਛੱਤਾ ਜੀ, ਦੂਜਾ ਲਾਭ ਹੀਰਾ ਜੀ 1992 ਦੇ ਵਿੱਚ ਇਹਨਾਂ ਦੀ ਕੈਸਟ ਆਉਂਦੀ ਹੈ।
ਜੋਬਨ ਤੇ ਸੀ, ਜੋਬਨ ਤੇ ਸੀ। ਹਾਂ ਜੀ।
ਤੇ ਮੇਰਾ ਮੋਹ ਪਿਆਰ ਉੱਥੇ ਹੀ।
ਅੱਛਾ, ਮਾਣਕ ਸਾਹਿਬ ਦੀਆਂ ਕਲੀਆਂ ਸੁਣੀਆਂ ਬਹੁਤ ਹੈ, ਤੇ
ਹਾਂ, ਮਾਣਕ ਸਾਹਿਬ ਦੀ ਕਲੀਆਂ ਬਹੁਤ ਸੁਣੀਆਂ।
ਮਾਣਕ ਸਾਹਿਬ ਦੇ ਕਿਹੜਾ ਗੀਤ ਹੈ ਜਿਹੜਾ ਇਕਬਾਲ ਸਿੰਘ ਦੇ ਦਿਲ ਦੇ ਨੇੜੇ ਹੈ?
ਮੈਂ ਅਕਸਰ ਇੱਕ ਨਾ ਗੀਤ ਆ ਉਹਨਾਂ ਦਾ ਚਾਦਰ, ਉਹ ਵੀ ਗੁਣਗੁਣਾਉਣਾ ਹੁੰਦਾ।
ਜੀ
ਦੇਖੋ, ਕਲਾਕਾਰ ਦਾ ਜਿਹੜਾ ਗਾਉਣਾ ਹੁੰਦਾ ਉਹ ਸਿੱਖਿਆ ਲੈ ਕੇ ਗਾਉਣਾ ਹੁੰਦਾ।
ਬਿਲਕੁਲ
ਮੇਰੇ ਕੋਲ ਸਿੱਖਿਆ ਨਹੀਂ, ਮੇਰੇ ਕੋਲ ਇੱਕ ਹਾਵ ਭਾਵ ਹੈਗੇ।
ਬਿਲਕੁਲ
ਹਾਵ ਭਾਵ ਦੇ ਵਿੱਚ ਮੈਂ ਆਪਦੇ ਡਿਪਾਰਟਮੈਂਟ ਦੇ ਵਿੱਚ ਜਦੋਂ ਸਾਡੇ ਨਾ ਰਾਜਵਿੰਦਰ ਜੀ, ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸਾਂ ਵੀ ਜਦੋਂ ਸਾਡੇ ਰਿਟਾਇਰਮੈਂਟ ਪਾਰਟੀਆਂ ਆਉਂਦੀਆਂ, ਮੈਂ ਉਦੋਂ ਉਹਨਾਂ ਦੇ ਵਿੱਚ ਗਾਉਣ ਦਾ, ਜਿਵੇਂ ਆਪਾਂ ਕਹਿ ਦਈਏ ਗੋਲਾ ਕੱਢਣ ਦਾ ਮੌਕਾ ਰੱਖਦਾ ਹੁੰਦਾ, ਕੋਸ਼ਿਸ਼ ਕਰਦੇ, ਕਿਉਂਕਿ ਹਰੇਕ ਬੰਦੇ ਨੂੰ ਇੱਕ ਸਿਸਟਮ ਹੁੰਦਾ ਵੀ ਉਹ ਦੇਖ ਲੈਂਦਾ ਵੀ ਆਹ ਬੰਦਾ ਇਹ ਗੁਣ ਹੈ ਇਹਦੇ ਚ।
ਜੀ। ਬਿਲਕੁਲ, ਹਾਂ
ਸੋ ਉਹਨਾਂ ਵਿੱਚ ਮੇਰਾ ਦੋਸਤ ਹੈ ਇੱਕ ਪਰਮ ਮਿੱਤਰ ਹੈ, ਉਹ ਵੀ ਤੁਹਾਡੇ ਵਾਂਗੂ, ਹਰਮੀਤ ਸੇਵੀਆਂ ਜੀ, ਉਹ ਮੈਨੂੰ ਧੱਕਾ ਲਾਉਣ ਵਾਲਾ ਕੰਮ ਹੀ ਹੁੰਦਾ ਵੀ ਉਦੋਂ ਉਹਨਾਂ ਨੇ ਮੈਂ ਇੱਕ ਚਾਦਰ ਗੀਤ ਗਾਉਣਾ ਹੁੰਦਾ, ਇੱਕ ਮੈਂ ਗਾਉਣਾ ਹੁੰਦਾ ਇੱਕ ਬੜਾ ਸੰਜੀਗਲੀ ਵਾਲਾ ਗੀਤ ਹੈ, ਵੀਰ ਊਠਾਂ ਵਾਲੇ ਓਏ, ਮਾਣਕ ਸਾਹਿਬ ਦਾ ਗੀਤ ਹੈ ਜੀ।
ਬਿਲਕੁਲ ਜੀ ਜੀ, ਮਾਣਕ ਸਾਹਿਬ ਦਾ।
ਸੋ ਇਹ ਦੋ ਗੀਤ
ਲਓ ਫਿਰ ਹੁਣ ਇੰਟਰਵਿਊ ਦੀ ਸ਼ੁਰੂਆਤ ਹੈ ਤੇ ਆਪਾਂ ਪਹਿਲਾਂ ਹੀ ਸ਼ੁਰੂਆਤੀ ਦੌਰ ਦੇ ਵਿੱਚ ਮਾਣਕ ਸਾਹਿਬ ਨੂੰ ਸੁਣਾਂਗੇ ਤੁਹਾਡੀ ਆਵਾਜ਼ ਦੇ ਵਿੱਚ, ਤੇ ਕਿਹੜਾ ਸੁਣਾਉਂਗੇ ਅੱਜ ਮਾਣਕ?
ਇਹ ਨਾ ਕੌਲਾਂ ਗੀਤ ਹੈ ਜੀ।
ਜੀ
ਕੌਲਾਂ ਆਪਾਂ ਤਕਰੀਬਨ ਸਾਰਿਆਂ ਨੇ ਪੜ੍ਹੀ ਹੈ ਆਪਣੀ, ਜੋ ਵੀ ਆਪਾਂ 10ਵੀਂ ਦੇ ਵਿੱਚ ਉਹਨਾਂ ਦੇ ਸ਼ਿਵ ਕੁਮਾਰ ਬਟਾਲਵੀ ਜੀ ਦਾ ਲਿਖਣ ਹੋਏ ਨਾ, ਤਾਂ ਕੌਲਾਂ ਪੜ੍ਹੀ।
ਜੀ ਜੀ
ਉਹਨਾਂ ਦੇ ਕੌਲਾਂ ਨੇ ਇਹ ਜਿਹੜੀ ਲਿਖਣਕਾਰੀ ਹੈ, ਵੈਸੇ ਦੇਵ ਥਰੀਕਾ ਵਾਲੇ ਨੇ ਵੀ ਲਿਖਿਆ ਤੇ ਬਾਬੂ ਰਜਬ ਅਲੀ ਦਾ ਵੀ ਇਹਦੇ ਚ ਬੜਾ ਜ਼ਿਕਰ ਆਉਂਦਾ ਹੈ, ਉਹਨਾਂ ਦੇ ਲਿਖੀ ਹੋਈ ਹੈ ਤੇ ਮਾਣਕ ਸਾਹਿਬ ਨੇ ਗਾਈ ਹੈ ਜੀ।
ਜੀ, ਉਹਨਾਂ ਦੇ ਵੀ ਜੀ।
ਸੋ ਦੋ ਸ਼ਬਦ ਉਹਨਾਂ ਦੇ ਜਿੰਨਾ ਕੁ ਮੈਂ ਗੁਣਗੁਣਾ ਸਕਦਾ।
ਹਾਂਜੀ ਹਾਂਜੀ।
ਵੀਰੋ ਊਠਾਂ ਵਾਲਿਓ ਵੇ, ਪਾਣੀ ਪੀ ਜਦੋਂ ਬਲ ਬਹਿ ਕੇ, ਕੌਲਾਂ ਡੱਕੇ ਚੁਗਦੀ ਦਾ ਜਾਇਓ ਵੇ, ਇੱਕ ਸੁਨੇਹਾ ਲੈ ਕੇ ਘੱਲਿਓ ਵਾ ਰਾਣੀ ਨੂੰ ਲੈ ਕੇ, ਆ ਜੇ ਖਬਰ ਵੇ ਮੇਰੀ, ਕਹਿ ਦਿਓ ਮੇਰੇ ਬਾਬਲ ਨੂੰ, ਕਰਤੀ ਧੀ ਚੌਧਰੀਆ ਤੇਰੀ। ਕੀ ਜ਼ੋਰ ਜ਼ਨਾਨੀ ਦਾ, ਕੀ ਜ਼ੋਰ ਜਨਾਨੀ ਦਾ, ਬਾਹੋਂ ਫੜ ਮਹਿਲਾਂ ਚੋਂ ਕੱਢਤੀ, ਤੇਰੀ ਧੀ ਤਾਂ ਵਿਜੇ ਨੇ ਬਾਹੋਂ ਫੜ ਕੌਲਾਂ ਦੇ ਕੱਢਤੀ। ਮੇਰੀ ਇੱਕ ਨਾ ਚੱਲੀ ਵੇ, ਮੈਂ ਸੀ ਕੀਤੀ ਮਿੰਨਤ ਬਥੇਰੀ, ਕਹਿ ਦਿਓ ਮੇਰੇ ਬਾਬਲ ਨੂੰ, ਛੱਡਤੀ ਧੀ ਵਿਜੇ ਨੇ ਤੇਰੀ।
ਸੋ ਬਹੁਤ ਹੀ ਖੂਬ ਇਸ ਨੂੰ ਤੁਸੀਂ ਆਪਣੀ ਆਵਾਜ਼ ਦੇ ਵਿੱਚ ਜਿਹੜਾ ਪੇਸ਼ ਕੀਤਾ ਹੈ। ਇਕਬਾਲ ਜੀ, ਸੰਗੀਤ ਬਾਰੇ ਬਰੀਕੀਆਂ ਸਿੱਖੀਆਂ ਫਿਰ?
ਰਾਜਵਿੰਦਰ ਜੀ, ਅਸਲ ਦੇ ਵਿੱਚ ਜਿਹੜੀ ਬਰੀਕੀਆਂ ਦੀ ਗੱਲ ਹੈ ਨਾ, ਮੇਰਾ ਪ੍ਰੋਫੈਸ਼ਨ, ਮੇਰੇ ਫਾਦਰ ਸਾਹਿਬ ਸਰਵਿਸ ਕਰਦੇ ਸੀ ਐਕਚੁਅਲੀ।
ਜੀ।
ਅਸੀਂ 1983 ਦੇ ਵਿੱਚ ਬਠਿੰਡੇ ਆ ਗਏ ਸੀ।
ਜੀ।
ਉਦੋਂ ਬਾਅਦ ਜਿਹੜੀ ਮੇਰੀ ਸਕੂਲਿੰਗ ਹੈ ਉਹ ਬਠਿੰਡੇ ਦੇ ਵਿੱਚ ਹੀ ਹੋਈ ਹੈ ਜੀ।
ਜੀ ਜੀ।
ਮੈਨੂੰ ਆਪਣੇ ਪਿੰਡ ਪਰਤਣ ਦਾ ਮੌਕਾ ਘੱਟ ਮਿਲਿਆ ਜਾਂ ਮੇਰੇ ਤਾਏ ਜੀ ਨਾਲ ਬੈਠਣ ਦਾ, ਜੋ ਬਰੀਕੀਆਂ ਸਿੱਖਣ ਦਾ ਮੌਕਾ ਘੱਟ ਮਿਲਿਆ।
ਜੀ।
ਸੋ ਮੇਰੇ ਫਾਦਰ ਸਾਹਿਬ ਸਰਵਿਸ ਕਰਦੇ ਸੀ, ਮੈਂ ਇਸ ਤਰ੍ਹਾਂ ਹੀ ਫਿਰ ਜੋ ਪੇਰੈਂਟਸ ਦੇ ਹੁੰਦਾ ਸਿਸਟਮ, ਉਵੇਂ ਮੇਰੇ ਪੜ੍ਹਾਈ ਕੀਤੀ ਜੀ। ਉਸ ਤੋਂ ਬਾਅਦ ਪਲੱਸ 2 ਤੱਕ ਇੱਥੇ ਪੜ੍ਹਿਆ, ਫਿਰ ਅੱਗੇ ਗ੍ਰੈਜੂਏਸ਼ਨ ਜਾਂ ਡਿਪਲੋਮਾ ਕਰਨ ਤੋਂ ਬਾਅਦ ਮੈਨੂੰ ਸਰਵਿਸ ਮਿਲ ਗਈ।
ਜੀ।
ਸੋ ਇਸ ਕਰਕੇ ਮੇਰਾ ਮੌਕਾ ਇਹ ਖੁੰਝ ਗਿਆ ਜੋ ਜ਼ਿੰਦਗੀ ਦੇ ਵਿੱਚ।
ਬੇਸ਼ੱਕ ਪਰਿਵਾਰ ਦੇ ਵਿੱਚ ਸੰਗੀਤ ਸੀ, ਉਹ ਚੀਜ਼ ਤੁਹਾਡੇ ਬਲੱਡ ਦੇ ਵਿੱਚ ਹੈਗੀ, ਪਰ ਗੱਲ ਕਹੀਏ ਤੁਹਾਡੇ ਤਾਏ ਨਾਲ ਤੁਹਾਡਾ ਜਿਹੜਾ ਮੇਲ ਹੈ ਉਹ ਘੱਟ ਹੋਣ ਕਾਰਨ ਅੱਜ ਤੁਸੀਂ ਜੇ ਮੇਰੇ ਖਿਆਲ ਮੇਲ ਜ਼ਿਆਦਾ ਹੁੰਦਾ ਤਾਂ ਇਕਬਾਲ ਸਿੰਘ ਪ੍ਰੋਫੈਸ਼ਨਲ ਹੀ ਹੁੰਦੇ ਸਿੰਗਰ ਇੱਕ।
ਨਹੀਂ, ਇਹ ਉਹਦੀ ਮਿਹਰ ਹੈ, ਸਾਰਾ ਉਹਦੇ ਹੱਥ 'ਚ ਹੈ। ਸੋ ਹੋ ਸਕਦਾ ਹੁੰਦਾ, ਸ਼ੌਂਕ ਤਾਂ ਦੇਖੋ ਹੈਗੀ ਸੀ, ਕਿਰਪਾ ਉਹਦੇ ਨਾਲ ਬਿਲਕੁਲ ਬਿਲਕੁਲ ਬਿਲਕੁਲ।
ਹੁੰਦਾ। ਬਿਲਕੁਲ, ਪਰਿਵਾਰ ਦੇ ਵਿੱਚ ਵੀ ਸੀ।
ਹਾਂ, ਚਲੋ ਮੌਕਾ ਨਹੀਂ, ਪਰ ਅੱਜ ਵੀ ਜੋ ਬੈਠਣ ਦਾ ਤੁਹਾਡੇ ਨਾਲ ਮੌਕਾ ਮਿਲਿਆ, ਇਹੀ ਹੈ ਵੀ ਮੇਰੇ ਅੰਦਰ ਉਹਦਾ ਕਾਰਨ ਇਹੀ ਹੈ ਜੀ, ਇਹੀ ਹੈ ਰੰਗੀਲਾ ਸਾਹਿਬ, ਇਹੀ ਹੈ।
ਉਹਦਾ ਕਾਰਨ ਵੀ ਇਹੀ ਹੈ, ਇਹੀ ਹੈ। ਬਿਲਕੁਲ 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 ਬਿਲਕੁਲ।
ਸੋ
ਤੇ ਇਕਬਾਲ ਜੀ, ਲਾਭ ਹੀਰਾ ਜੀ ਨੂੰ ਬਹੁਤ ਸੁਣਦੇ ਰਹੇ ਹੋ ਹੈਂ?
ਹਾਂ, ਲਾਭ ਹੀਰਾ ਜੀ ਦੀ ਕੈਸਟ ਜਦੋਂ ਆਉਂਦੀ ਹੈ 1994 ਦੇ 1994 ਦੇ ਵਿੱਚ ਇਹਨਾਂ ਦੀ ਪਹਿਲੀ ਕੈਸਟ ਆਉਂਦੀ ਹੈ, ਖੜੀ ਸਟੇਸ਼ਨ ਤੇ ਰਹਿ ਗਈ।
ਜੀ।
ਇਹਨਾਂ ਦਾ ਪਹਿਲਾ ਨਾਂ ਸੀ ਦੰਦ ਜੁੜ ਗਏ ਲੋਕਾਂ ਦੇ, ਕੈਸਟ ਦਾ ਨਾਂ।
ਅੱਛਾ, ਟੇਪ ਦਾ ਨਾਂ ਪਹਿਲਾਂ ਦੰਦ ਜੁੜ ਗਏ ਲੋਕਾਂ ਦੇ।
<laughs> ਦੰਦ ਜੁੜ ਗਏ ਲੋਕਾਂ ਦੇ।
ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇ ਇਸ ਗੱਲ ਬਾਰੇ।
ਹਾਂ, ਸ਼ਾਇਦ ਅਸਲ ਇਹ ਵੀ ਮੈਨੂੰ ਵੀ ਤਾਂ ਪਤਾ, ਮੈਂ ਨਾਲ ਵਿਚਰਦਾ ਸੀ ਇਹਨਾਂ ਦੇ।
ਜੀ।
ਆਏ ਆਵੇ ਜਿਵੇਂ ਨੇੜੇ ਨੇੜੇ ਹੋਣ ਕਰਕੇ ਜਦੋਂ ਮੈਂ ਛੁੱਟੀਆਂ ਜਾਂਦਾ, ਉਹ ਗੱਲਾਂ ਚੱਲਦੀ ਹੁੰਦੀ। ਜਦੋਂ ਪਹਿਲੀ ਕੈਸਟ ਆਉਂਦੀ ਹੈ ਔਰ ਉਦੋਂ ਬਾਅਦ ਇਹਦਾ ਨਾਂ ਰੱਖਿਆ ਗਿਆ ਖੜੀ ਸਟੇਸ਼ਨ ਤੇ ਰਹਿ ਗਈ। ਉਦੋਂ ਮੈਂ 10ਵੀਂ ਕੀਤੀ ਹੈ ਰੰਗੀਲਾ ਸਾਹਿਬ।
ਜੀ।
ਸੋ ਇਹਦਾ ਟਾਈਟਲ Song ਸੀ, ਮੇਰੇ ਮੂੰਹ ਤੇ ਚੜਿਆ ਹੋਇਆ ਸੀ। ਮੈਂ ਉਦੋਂ ਸਾਡੇ ਐਗਜੀਬਿਸ਼ਨ ਹੁੰਦੇ ਸੀ ਜੋ, ਉਦੋਂ ਮੈਨੂੰ ਮੌਕਾ ਮਿਲਿਆ ਗਾਉਣ ਦਾ।
ਹਾਂਜੀ। ਬਿਲਕੁਲ।
ਤੇ ਇੱਕ ਤਾਂ ਪਿੰਡ ਦਾ ਹੋਣ ਕਰਕੇ, ਉਹਨਾਂ ਦਾ ਕੋਈ ਵਿਚਰਨ ਕਰਕੇ ਮਾਣ ਹੁੰਦਾ, ਮਾਣ ਮਾਣ, ਬਸ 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 ਬਸ।
ਮਾਣ ਹੁੰਦਾ ਸੀ ਉਸ ਟਾਈਮ ਤੇ ਭਈ ਹਾਂ, ਜਦੋਂ ਬੱਸਾਂ ਦੇ ਵਿੱਚ ਜਾਂਦੇ ਸੀਗੇ, ਮੰਨ ਲਓ ਤੁਸੀਂ ਬੱਸਾਂ ਦੇ, ਮਿੰਨੀ ਬੱਸਾਂ ਦੇ ਵਿੱਚ ਉਦੋਂ ਇਹ ਟੇਪਾਂ ਚੱਲਣੀਆਂ ਤੇ ਉਹ ਟੇਪਾਂ ਜਦੋਂ ਸੁਣਨੀਆਂ ਤੇ ਉਦੋਂ ਮਾਣ ਹੁੰਦਾ ਸੀ ਕਿ ਭਈ ਮੇਰੇ ਗਵਾਂਢੀ ਹੈ ਇਹ।
ਹਾਂਜੀ ਹਾਂਜੀ ਹਾਂਜੀ, ਬਸ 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 ਬਸ। ਜੀ ਜੀ ਜੀ, ਇਹਨਾਂ ਨਾਲ ਨਾ ਬੜਾ, ਦੇਖੋ ਹੁਣ ਵੀ ਗੱਲਾਂ ਹੁੰਦੀਆਂ ਰਹਿੰਦੀਆਂ ਸੀ, ਜਦੋਂ ਵੀ ਟਾਈਮ ਮਿਲਦਾ ਮੈਂ ਕੋਸ਼ਿਸ਼ ਕਰਦਾ ਉਹਨਾਂ ਨਾਲ ਗੱਲ ਕਰਨ ਦੀ।
ਜੀ। ਜੀ।
ਸੋ ਦੇਖੋ ਮਨ 'ਚ ਇੱਕ ਉਬਾਲੇ ਹੁੰਦੇ ਆ ਜੋ ਅਸੀਂ ਆਪਦੇ ਵਲਵਲੇ ਹੁੰਦੇ ਆ, ਜੋ ਅਸੀਂ ਇਕੱਠੇ ਇੱਕ ਦੂਜੇ ਨਾਲ ਗੱਲਾਂ ਕਰਕੇ ਉਹ ਉਧੇੜ ਲੈਂਦੇ ਆ, ਹਨਾ।
ਜੀ। ਉਧੇੜ ਲੈਂਦੇ ਆ, ਬਿਲਕੁਲ ਬਿਲਕੁਲ।
ਸੋ ਪਰ ਉਹ ਨਹੀਂ ਮੈਨੂੰ ਮੌਕਾ ਮਿਲਿਆ ਇੰਨਾ, ਕਿਉਂਕਿ ਮੇਰੇ ਮਨ 'ਚ ਇਹ ਖੁਆਇਸ਼ ਹੀ ਰਹਿ ਗਈ ਵੀ ਜੇ ਕਿਤੇ ਮੈਂ ਇਸ ਲਾਈਨ 'ਚ ਹੁੰਦਾ ਤਾਂ ਪ੍ਰਮਾਤਮਾ ਦੀ ਬੜੀ ਕਿਰਪਾ ਹੁੰਦੀ। ਸੋ
ਚਲੋ, ਹਾਲੇ ਵੀ ਜੋ ਤੁਸੀਂ ਸੇਵਾ ਨਿਭਾ ਰਹੇ ਹੋ ਸਿਹਤ ਵਿਭਾਗ ਦੇ ਵਿੱਚ ਬਤੌਰ ਸਿਹਤ ਕਰਮੀ ਹੋ ਕੇ ਤੁਸੀਂ ਇੱਕ ਲੋਕਾਂ ਨੂੰ ਚੰਗੀ ਸਿਹਤ ਬਾਰੇ ਵੀ ਗਿਆਨ ਦੇ ਰਹੇ ਹੋ ਔਰ ਆਪਣੀ ਰੁਚੀ ਹੈ ਜਿਹੜੀ, ਆਪਣਾ ਜਿਹੜਾ ਸ਼ੌਂਕ ਹੈ ਉਹਨੂੰ ਵੀ ਪਾਲ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ।
ਅਕਸਰ ਦੋਸਤੋ ਜਦੋਂ ਵੀ ਕਦੇ ਮੇਲ ਹੁੰਦਾ, ਕਦੇ ਧਰਨਿਆਂ ਦੀ ਗੱਲ ਹੁੰਦੀ ਹੈ ਜਾਂ ਕਿਤੇ ਹੋਰ ਹੁੰਦੀ ਹੈ, ਤਾਂ ਉੱਥੇ ਇਕਬਾਲ ਸਿੰਘ ਪਰੋਚਾ ਦੀ ਜਿਹੜੀ ਆਵਾਜ਼ ਹੈ ਸਾਨੂੰ ਸੁਣਨ ਨੂੰ ਮਿਲਦੀ ਹੈ। ਪਰ ਅੱਜ ਇਸ ਵਾਰਤਾਲਾਪ ਦੇ ਵਿੱਚ, ਇਹ ਗੱਲਾਂ ਬਾਤਾਂ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਜਿਹੜੀ ਗਾਇਕੀ ਹੈ ਉਹ ਖਾਨਦਾਨੀ ਗਾਇਕੀ ਹੈ। ਇਹਨਾਂ ਨੇ ਜਿਹੜੀ ਸੰਗਤ ਕੀਤੀ ਹੈ ਉਹ ਇੱਕ ਨਾਮੀ ਗਾਇਕਾਂ ਦੀ, ਕਵੀਸ਼ਰਾਂ ਦੀ ਸੰਗਤ ਕੀਤੀ ਹੋਈ ਹੈ ਔਰ ਤਾਂ ਹੀ ਇਹ ਰੰਗ ਹੈ ਜਿਹੜਾ ਇੰਨਾ ਉੱਘਰ ਕੇ ਆ ਰਿਹਾ। ਸੋ ਇਕਬਾਲ ਸਿੰਘ, ਵਿਹਲੇ ਟਾਈਮ ਦੇ ਵਿੱਚ ਕੀ ਕੰਮ ਕਰਨਾ ਚਾਹੁੰਦੇ ਹੁੰਦੇ ਹੋ? ਉਸ ਟਾਈਮ ਤੇ ਤੁਸੀਂ ਕੀ ਸੋਚਦੇ ਹੁੰਦੇ ਹੋ, ਕੀ ਕੀਤਾ ਜਾਵੇ?
ਰੰਗੀਲਾ ਸਾਹਿਬ, ਗੱਲ ਇਹ ਹੈ, ਜਦੋਂ ਆਪਾਂ ਗੱਲ ਸ਼ੁਰੂ ਹੀ ਇੱਥੋਂ ਕੀਤੀ ਹੈ ਵੀ ਜਦੋਂ ਬੰਦਾ ਵਿਹਲਾ ਰਹਿੰਦਾ ਫਿਰ ਉਹੀ ਕਰਦਾ ਜੋ ਮਨ ਕਹਿੰਦਾ। ਮਨ ਤਾਂ ਇਸ ਪਾਸੇ ਲੱਗਿਆ ਹੋਇਆ ਜੀ।
ਜੀ।
ਮੇਰੇ ਜੋ ਰੁਝੇਵੇਂ ਦੇ ਵਿੱਚ ਜਦੋਂ ਵੀ ਮੈਨੂੰ ਕੁਝ ਸਮਾਂ ਮਿਲਦਾ ਹੈ, ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚ, ਮੈਂ ਹਮੇਸ਼ਾ ਹੀ ਗਾਉਣ ਦੀ ਕੋਸ਼ਿਸ਼ ਕਰਦਾ ਹਾਂ।
ਜੀ।
ਉਹਨਾਂ ਵਿੱਚੋਂ ਚਲੋ ਮੈਨੂੰ ਨਹੀਂ ਮੌਕਾ ਮਿਲਿਆ, ਪਰ ਮੈਂ ਗੀਤ ਲਿਖਦਾ ਹੁੰਦਾ ਜਿਨ੍ਹਾਂ ਦੇ ਗਾਏ ਹੋਏ ਕਲਾਕਾਰਾਂ ਦੇ, ਦਿਲਸ਼ਾਦ ਅਖਤਰ ਜੀ ਹੋ ਗਏ, ਮਾਣਕ ਸਾਹਿਬ ਹੋ ਗਏ, ਲਾਭ ਹੀਰਾ ਜੀ ਹੋ ਗਏ, ਨਛੱਤਰ ਛੱਤਾ ਜੀ, ਇਹਨਾਂ ਗੀਤਾਂ ਨੂੰ ਮੈਨੂੰ ਅਸਲ ਮੈਨੂੰ ਚੇਟਕ ਲੱਗੀ ਹੋਈ ਹੈ ਇਹਨਾਂ ਦੇ ਗਾਏ ਹੋਏ।
ਇਹ ਗੀਤਾਂ ਨੂੰ ਗਾ ਕੇ ਇੱਕ ਸਕੂਨ ਮਿਲਦਾ ਹੈ, ਸਕੂਨ ਮਿਲਦਾ ਹੈ।
ਹਾਂ, ਸਕੂਨ ਮਿਲਦਾ, ਸਕੂਨ।
ਗਾਇਕੀ ਬਹੁਤ ਤਰ੍ਹਾਂ ਦੀ ਬਦਲ ਚੁੱਕੀ ਹੈ। ਅੱਜ ਦੇ ਦੌਰ ਦੇ ਗੀਤ ਹੈ ਉਹ ਦੇਖਣ ਯੋਗ ਜਿਹੜੇ ਹੈਗੇ ਬਣ ਚੁੱਕੇ ਨੇ, ਇੱਕ ਸਿਰਫ ਫਿਲਮਾਂਕਣ ਹੁੰਦਾ ਹੈ, ਸ਼ਬਦਾਵਲੀ ਬਹੁਤ ਘੱਟ ਹੁੰਦੀ ਹੈ। ਪੁਰਾਣੇ ਗੀਤਾਂ ਦੀ ਸ਼ਬਦਾਵਲੀ ਦੀ ਗੱਲ ਕਰੀਏ, ਲਾਭ ਹੀਰੇ ਜੀ ਦੇ ਜਿਹੜੇ ਗੀਤ ਹੈ, ਮੈਂ ਵੀ ਬਹੁਤ ਸੁਣਿਆ ਲਾਭ ਹੀਰਾ ਜੀ ਨੂੰ। ਮੇਰਾ ਖਿਆਲ ਪਹਿਲੀ ਵਾਰੀ ਚ ਤਾਂ ਗਾਣੇ ਦੀ ਸਮਝ ਹੀ ਨਹੀਂ ਆਉਂਦੀ ਸੀ ਕਿ ਕੀ ਕੀ ਕਹਿ ਗਏ। ਉਹਨਾਂ ਦੇ ਜਿਹੜੇ ਬੋਲ ਹੈ ਨਾ, ਜਦੋਂ ਇੱਕ ਵਾਰੀ ਕੰਨੀ ਪੈ ਜਾਂਦੇ ਆ ਗੀਤ ਦੇ, ਫਿਰ ਉਹ ਸਾਰੀ ਉਮਰ ਨਹੀਂ ਬਾਹਰ ਨਿਕਲ ਸਕਦੇ।
ਸੋ ਇਸ ਤਰ੍ਹਾਂ ਹੈ, ਦੇਖੋ ਰੰਗੀਲਾ ਸਾਹਿਬ, ਗੱਲ ਇਹ ਹੁੰਦੀ ਹੈ ਵੀ ਜਦੋਂ ਕੋਈ ਕਿਸੇ ਦੇ ਮਨ ਚ ਉਤਰ ਜੇ ਨਾ, ਸਮਝ ਵੀ ਆਪਣੇ ਆਪ ਹੀ ਆਉਣ ਲੱਗ ਜਾਂਦੀ ਹੈ।
ਜੀ, ਬਿਲਕੁਲ।
ਜਿਹੜੀ ਗੱਲ ਕੀਤੀ ਹੈ ਤੁਸੀਂ ਲਾਭ ਹੀਰਾ ਜੀ ਦੀ, ਉਹਨਾਂ ਦੀ ਜਿਹੜੀ ਗਾਇਕੀ ਰਹੀ ਹੈ, ਸਭ ਤੋਂ ਪਹਿਲਾਂ ਤਾਂ ਮੈਂ ਸਤਿਕਾਰ ਕਰਦਾ ਹੱਥ ਜੋੜ ਕੇ, ਕਿਉਂਕਿ ਹਮੇਸ਼ਾ ਹੀ ਚਲੋ ਆਪਣੇ ਤੋਂ ਸਾਰੇ ਅੱਗੇ ਹੀ ਹੈ, ਸਾਰੇ ਤਰ੍ਹਾਂ ਤਰਵੈਰੀ ਹੈ ਪਰ ਲਾਭ ਹੀਰਾ ਜੀ ਦੀ ਜਿਹੜੀ ਗਾਇਕੀ ਹੈ ਹਮੇਸ਼ਾ ਹੀ ਹਰੇਕ ਪੱਖ ਤੋਂ, ਹਰੇਕ ਕਲਾਕਾਰ ਦੇ ਗਾਉਣ ਤੋਂ ਵੱਖਰੀ ਰਹੀ ਹੈ ਦੂਜੀ, ਉਹ ਇੱਕ ਲਿਖਾਰੀ ਵੀ ਹੈ।
ਜੀ, ਜੀ। ਬਿਲਕੁਲ।
ਜਦੋਂ ਬੰਦਾ ਲਿਖਣ ਯੋਗ ਹੋਵੇ ਨਾ, ਉਦੋਂ ਪ੍ਰਮਾਤਮਾ ਆਟੋਮੈਟਿਕ, ਜੋ ਦੇਖੋ ਗੱਲ ਕੀ ਹੁੰਦਾ ਹੈ, ਇੱਕ ਪਾਸੋਂ ਘਟ ਗਿਆ ਦੂਜੇ ਪਾਸੋਂ ਬਰਾਬਰ ਪੂਰਾ ਕਰ ਦਿੰਦਾ ਹੈ।
ਬਿਲਕੁਲ।
ਬਾਕੀ ਉਹਨਾਂ ਦੀ ਜਿਹੜੀ ਸੰਗਤ ਰਹੀ ਹੈ, ਉਹਨਾਂ ਨੇ ਹਮੇਸ਼ਾ ਹੀ ਆਪਦੇ ਆਪ ਨੂੰ ਵੱਖਰਾ ਸਮਝਿਆ ਵੀ ਯਾਰ ਜੇ ਪਲੇਟਫਾਰਮ ਤੇ ਆਉਣਾ ਹੈ ਤਾਂ ਕੋਈ ਨਾ ਕੁਝ ਵੱਖਰਾ ਰੱਖੀਏ। ਸੋ ਇਹਦਾ ਕਾਰਨ ਇਹੀ ਹੈ।
ਬੜਾ ਅੰਦਾਜ਼, ਸਟੇਜੀ ਅੰਦਾਜ਼ ਉਹਨਾਂ ਦਾ ਦੇਖਣ ਵਾਲਾ ਹੁੰਦਾ ਹੈ।
ਤੇ ਹਾਂ ਹੁੰਦਾ ਰੰਗੀਲਾ ਸਾਹਿਬ, ਮੈਂ ਇੱਕ ਚੀਜ਼ ਕਹਿਣਾ ਹੁੰਦਾ, ਹਾਲਾਂਕਿ ਮੈਨੂੰ ਬੋਲ ਨਹੀਂ ਪਤਾ ਕਦੋਂ ਕੀ ਕਹਿ ਦਿੰਦੇ ਆ ਉਹ, ਉਹਨਾਂ ਦੀ ਬੜਾ ਇੱਕ ਸਿਸਟਮ ਹੈ ਗਾਉਣ ਦਾ, ਸਿਸਟਮ ਬਣਾ ਕੇ, ਕਿਉਂਕਿ ਉਹ ਰੜ ਕੱਢ ਕੇ ਆਏ ਆ ਉਹ।
ਬਿਲਕੁਲ।
ਹੁਣ ਦਾ ਜਿਹੜਾ ਸਮਾਂ ਹੈ, ਹੁਣ ਉਹ ਕੱਢਣ ਵਾਲਾ ਹੈ ਨਹੀਂ, ਹੁਣ ਤਾਂ ਸੁੱਚ ਦੱਬੀ ਤੋਂ ਕਲਾਕਾਰ ਬਣ ਜਾਂਦਾ ਹੈ।
ਨਹੀਂ ਹੈ। ਬਿਲਕੁਲ।
ਜਿਹੜਾ ਕੱਢਣਾ ਹੁੰਦਾ ਉਦੋਂ ਬੜਾ ਸਮਾਂ ਲੱਗਦਾ ਸੀ ਇਹਨਾਂ ਚੀਜ਼ਾਂ ਤੇ, ਕਿਉਂਕਿ ਜਦੋਂ ਉਹ ਗੱਲ ਆਸ਼ਕਾ ਝਾਕੀ ਉਹ ਕਹਿੰਦੇ ਆ ਨਾ, it means ਵੀ ਉਹਨਾਂ ਦਾ ਜਿਹੜਾ ਹਾਵ ਭਾਵ ਹੈ ਉਹ ਬਣਦਾ ਹੈ।
ਜੀ। <laughs>
ਜੇ ਉਹਨਾਂ ਨੇ ਸ਼ੂਰਵੀਰ ਵਾਲੇ ਯੋਧੇ ਵਾਲੇ ਕੋਈ ਗੀਤ ਗਾਉਣਾ, ਉਹੋ ਜਿਹਾ ਮਾਹੌਲ ਬਣਦਾ।
ਹਾਂ, ਮਾਹੌਲ ਬਣ।
ਜੇ ਕਿਤੇ ਕੋਈ ਰੋਮਾਂਟਿਕ ਗੀਤ ਗਾਉਣਾ ਤਾਂ ਉਸ ਤਰ੍ਹਾਂ ਦਾ। ਇਹ ਲਾਭ ਹੀਰੇ ਦਾ, ਦੇਖੋ ਮੈਂ ਕੋਈ ਉਹਨਾਂ ਦਾ ਪੱਖ ਨਹੀਂ ਲੈਂਦਾ, ਪਰ ਇਹ ਹੈ ਵੀ ਉਹਨਾਂ 'ਚ ਇੱਕ ਕਲਾ ਹੈ, ਕਿਉਂਕਿ ਪਤਾ ਹੁੰਦਾ, ਹਾਂ ਗੁਣ ਹੈ, ਗੁਣ ਹੈ ਉਹਨਾਂ ਦਾ।
ਬਿਲਕੁਲ ਬਿਲਕੁਲ। ਹਾਂ, ਉਹਨਾਂ ਦੇ ਗੁਣ ਗੁਣ ਹੈ ਇੱਕ। ਤੇ ਇਕਬਾਲ ਜੀ, ਜਿਹੜੇ ਜਿਹੜੇ ਗਾਇਕਾਂ ਦੇ ਤੁਸੀਂ ਗੀਤ ਲਿਖ ਕੇ ਰੱਖਦੇ ਹੋ,
ਹਾਂ
ਉਹ ਗੀਤਾਂ ਨੂੰ ਫਿਰ ਮਹਿਫਲਾਂ ਦੇ ਵਿੱਚ ਸ਼ਿੰਗਾਰ ਬਣਾਇਆ ਜਾਂਦਾ?
ਹਾਂ, ਸ਼ਿੰਗਾਰ ਆਪਦੇ ਕੋਲੋਂ ਤਾਂ ਪੂਰਾ ਹੀ ਬਣਾਇਆ ਜਾਂਦਾ, ਪਰ ਤਾਂ ਉਹ ਕਮੈਂਟ ਦੇ ਵਿੱਚ ਹੀ ਲੋਕ ਦੱਸਦੇ ਵੀ ਕਿਹੋ ਜਿਹਾ ਸ਼ਿੰਗਾਰ ਹੈ। ਮੈਂ ਆਪਦੇ ਕੋਲੋਂ ਮੈਂ ਪੂਰਾ ਜ਼ੋਰ ਲਾ ਦਿੰਦਾ, ਪੂਰਾ ਜ਼ੋਰ।
ਪੂਰਾ ਜ਼ੋਰ ਲਾ
ਹਾਂਜੀ ਹਾਂਜੀ।
ਅੱਜ ਕੱਲ ਦੇ ਗੀਤਾਂ ਤੇ ਪਹਿਲੇ ਗੀਤਾਂ ਦੇ ਵਿੱਚ ਕਿੰਨਾ ਕੁ ਅੰਤਰ ਮੰਨਿਆ ਤੁਸੀਂ?
ਅਸਲ ਦੇ ਵਿੱਚ ਰੰਗੀਲਾ ਸਾਹਿਬ ਗੱਲ ਇਹ ਹੈ, ਜਿੰਨੀ ਕਿ ਮੇਰੀ ਉਮਰ ਹੋ ਚੁੱਕੀ ਹੈ, ਜਦੋਂ ਆਪਾਂ ਗੀਤ ਸੁਣਦੇ ਆ ਨਾ, ਹੁਣ ਦੇ ਗੀਤ ਦੀ ਦੇਖੋ, ਮੇਰੇ ਬੱਚਿਆਂ ਨਾਲ ਕਈ ਵਾਰੀ ਬਹਿਸ ਹੋ ਜਾਂਦੀ ਹੈ। ਉਹ ਬੱਚੇ ਜਦੋਂ ਅਸੀਂ ਗੀਤ ਸੁਣਦੇ ਆ, ਮੈਂ ਹਿੰਦੀ ਗੀਤਾਂ ਦਾ ਬੜਾ ਸ਼ੌਕੀਨ ਹੈ। ਜਦੋਂ ਅਸੀਂ ਸੁਣਦੇ ਹਾਂ ਤਾਂ ਉਹਨੂੰ ਵਾਰ-ਵਾਰ ਸੁਣਨ ਨੂੰ ਜੀ ਕਰਦਾ ਹੈ।
ਬਿਲਕੁਲ।
ਹੁਣ ਜਿੰਨੇ ਜ਼ਿਆਦਾ ਹੋ ਗਏ, ਉਨੀ ਉਹਦੀ ਉਮਰ ਘੱਟ ਹੈ।
ਬਿਲਕੁਲ।
ਪਹਿਲਾਂ ਗੀਤ ਸੁਣਦੇ ਸੀ, ਚਾਹੇ ਮੋਟਰਾਂ ਤੇ ਸੁਣਦੇ ਸੀ, ਚਾਹੇ ਘਰੇ ਸੁਣਦੇ ਸੀ, ਉਹਨਾਂ ਨੂੰ ਵਾਰ-ਵਾਰ ਸੁਣਦਾ ਕਿਉਂਕਿ ਉਹਦੀ ਰਸ ਹੁੰਦਾ ਸੀ ਜੀ।
ਬਿਲਕੁਲ।
10 ਸਾਲਾਂ ਬਾਅਦ, 15 ਸਾਲਾਂ ਬਾਅਦ ਸਮਾਂ ਚੇਂਜ ਹੁੰਦਾ ਹੈ।
ਬਿਲਕੁਲ।
ਅਸੀਂ ਵੀ ਉਹਦੇ ਵਸਨੀਕ ਹੈ, ਅਸੀਂ ਵੀ ਉਹ ਸਮਾਂ ਹੰਢਾਉਣਾ ਹੈ। ਸੋ ਇਹ ਸਾਰਾ ਉਹਦੇ ਹੱਥ 'ਚ ਹੈ।
ਬਿਲਕੁਲ।
ਸਮੇਂ ਨਾਲ ਸਾਰਾ ਕੁਝ ਚੇਂਜ ਹੋਣਾ ਹੁੰਦਾ ਹੈ। ਅਸੀਂ ਪੁਰਾਣੇ ਗੀਤਾਂ 'ਚ ਲੁਤਫ ਲਿਆ, ਸਾਨੂੰ ਉਹ ਚੰਗੇ ਲੱਗਦੇ ਆ।
ਹਾਂ।
ਹੁਣ ਦੇ ਬੱਚੇ
ਇਕਬਾਲ ਜੀ, ਕਦੇ ਇਹ ਨਹੀਂ ਸੋਚਿਆ ਕਿ ਮੈਂ ਖੁਦ ਆਪਣੇ ਕਲਮ ਨੂੰ ਚਲਾਈਏ, ਗੀਤ ਆਪਣੇ ਲਿਖੀਏ ਕੋਈ?
ਦੇਖੋ ਜੀ, ਮਨਾਂ ਦੇ ਵਿੱਚ ਬੜਾ ਕੁਛ ਆਉਂਦਾ ਹੈ।
ਜੀ।
ਮੈਂ ਨਾ ਨਾਲ ਨਾਲ ਥੋੜਾ ਜਿਹਾ ਜਿਹਾ ਮੇਰਾ ਲਿਬਾਸ ਹੈ, ਮੈਂ ਰੱਬ ਤੇ ਵਿਸ਼ਵਾਸ ਕਰਨ ਵਾਲਾ ਬੰਦਾ ਹੈ ਵੀ ਜੋ ਉਹਨੇ ਤੁਹਾਨੂੰ ਦੇਣਾ ਉਹੀ ਦੇਣਾ।
ਜੀ। ਹੂੰ। ਹੂੰ।
ਇਹ ਮੇਰੇ ਕਿਸਮਤ ਲਾ ਲਓ ਜਾਂ ਲਾ ਲਓ, ਮਨ 'ਚ ਬੜਾ ਮਨ ਜ਼ਰੂਰ ਕਹਿੰਦਾ ਹੈ, ਪਰ ਜਿੰਨਾ ਚਿਰ ਤੁਸੀਂ ਉਧਰ ਤੁਰਦੇ ਨਹੀਂ, ਓਨਾ ਚਿਰ ਗੱਲ ਨਹੀਂ ਬਣਦੀ।
ਹੂੰ। ਨਹੀਂ ਬਣਦੀ।
ਸੋ ਪ੍ਰਮਾਤਮਾ ਨੇ ਜੋ ਮੇਰੇ ਤੇ ਕਿਰਪਾ ਕੀਤੀ ਹੋਈ ਹੈ ਅੱਜ ਦੇ ਟਾਈਮ 'ਚ, ਮੈਂ ਬੜਾ ਭਾਗਿਆਸ਼ਾਲੀ ਹਾਂ ਜੋ ਮੈਨੂੰ ਸਰਵਿਸ ਦੇ ਵਿੱਚ ਆਇਆ ਮੈਂ।
ਜੀ। ਹੂੰ।
ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਸਰਵਿਸ ਨਹੀਂ ਮਿਲਦੀ, ਪਰ ਇਸ ਇੰਟਰਵਿਊ ਦਾ ਮਾਧਿਅਮ ਮੈਂ ਤਾਂ ਲਿੱਤਾ ਤੁਹਾਡੇ ਰਾਹੀਂ ਵੀ ਜੋ ਮੇਰੇ ਮਨ 'ਚ ਗੋਲਾ ਸੀ, ਵੀ ਜੋ ਮੇਰੇ ਮਨ ਦੇ ਵਿਚਾਰ ਹੈ ਅੰਦਰਲੇ, ਕਈ ਵਾਰੀ ਬੰਦਾ ਉਹਨਾਂ 'ਚੋਂ ਹਟ ਕੇ ਰਹਿ ਜਾਂਦਾ ਹੈ, ਵੀ ਆਪਾਂ ਉਸ ਚੀਜ਼ ਨੂੰ ਪੂਰਾ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ।
ਜੀ। ਜੀ। ਹੂੰ। ਹੂੰ। ਜੀ। ਬਿਲਕੁਲ। ਇਕਬਾਲ ਜੀ, ਦਿਲਸ਼ਾਦ ਅਖਤਰ ਦੀ ਗੱਲ ਕੀਤੀ, ਬੜਾ ਹਿੱਕ ਦੇ ਜ਼ੋਰ ਤੇ ਗਾਉਣ ਵਾਲਾ ਗਾਇਕ ਦਿਲਸ਼ਾਦ ਅਖਤਰ, ਕਿਹੜਾ ਗੀਤ ਹੈ ਜਿਹੜਾ ਇਕਬਾਲ ਸਿੰਘ ਦੇ ਦਿਲ ਦੇ ਨੇੜੇ ਦਿਲਸ਼ਾਦ ਦਾ ਗਾਇਆ ਹੋਇਆ ਗੀਤ?
ਜੀ। ਹਾਂਜੀ, ਅਸਲ ਦੇ ਵਿੱਚ ਦਿਲਸ਼ਾਦ ਅਖਤਰ ਜੀ ਜਿਹੜੇ ਸਮੇਂ ਦੇ ਵਿੱਚ ਉਹਨਾਂ ਨੇ ਗਾਇਆ ਹੈ, ਮੈਂ ਬਚਪਨਾ ਸੀ ਮੇਰਾ, ਪੜ੍ਹਦਾ ਸੀ, ਸ਼ਾਇਦ ਤਕਰੀਬਨ 8ਵੀਂ 10ਵੀਂ ਦੇ ਵਿੱਚ ਹੋਊਗਾ, ਉਦੋਂ ਉਹਨਾਂ ਦੇ FM ਤੇ ਗੀਤ ਆਉਂਦੇ ਹੁੰਦੇ ਸੀ।
ਜੀ। ਜੀ।
ਦੋ ਚਾਰ ਗੀਤ ਬੜੇ ਮਕਬੂਲ ਹੋਏ ਆ।
ਹੂੰ।
ਸਾਨੂੰ ਪਰਦੇਸੀਆਂ ਨੂੰ ਹੈ ਜੀ ਯਾਦ ਕਰਕੇ ਨਹੀਂ, ਇਹ ਬੜਾ ਗੀਤ ਮੈਂ ਮਹਿਫਿਲ ਦੇ ਵਿੱਚ ਗਾਉਂਦਾ ਹੁੰਦਾ।
ਯਾਦ ਕਰ। ਹੂੰ।
ਤੋ ਮੈਂ ਇਸ ਗੀਤ ਨੂੰ ਬੜਾ ਰੱਜ ਕੇ ਕੋਸ਼ਿਸ਼ ਕਰਦਾ ਹਾਂ, ਸਕੂਨ ਮਿਲਦਾ ਮੈਨੂੰ ਗਾ ਕੇ ਜੀ ਇਹ।
ਹੂੰ।
ਜਾਂ ਮਨ ਵਿੱਚ ਵਸਦਾ ਹੈ, ਰਹਿੰਦਾ ਅੱਖੀਆਂ ਤੋਂ ਦੂਰ ਹੈ ਨਾ, ਇੱਕ ਦੋ ਗੀਤ ਇਸ ਤਰ੍ਹਾਂ ਦੇ।
ਦੂਰ।
ਸੋ ਇਹ ਬੜੇ ਵਧੀਆ ਗੀਤ ਹੈ ਜੀ, ਮਕਬੂਲ ਹੋਏ ਦਿਲਸ਼ਾਦ ਅਖਤਰ। ਵੈਸੇ ਤਾਂ ਤਕਰੀਬਨ ਉਹਨੇ ਜਿੰਨਾ ਗਾਇਆ ਵਧੀਆ ਗਾਇਆ ਗਾ।
ਹੂੰ। ਬਿਲਕੁਲ।
ਸੋ ਮੇਰੇ ਮਨ ਦੇ ਵਿੱਚ ਇਹ ਇੱਕ ਦੋ ਗੀਤ ਬੜੇ ਆਏ ਆ ਜੋ ਮੈਂ ਗਾਉਂਦਾ ਰਹਿੰਦਾ ਤਕਰੀਬਨ ਪਾਰਟੀਆਂ ਦੇ ਵਿੱਚ, ਜੋ ਸਾਡੀਆਂ ਮਹਿਫਲਾਂ ਦੇ ਵਿੱਚ ਜਿੰਨਾ ਕੁ ਸਾਡਾ ਸਿਸਟਮ ਬਣਦਾ ਜਦੋਂ ਬੈਠਣ ਦਾ ਜਾਂ ਜਦੋਂ ਮੌਕੇ ਨਾਲ ਸਾਲਾਨਾ ਸਮਾਗਮ ਹੁੰਦੇ ਆ ਸਾਡੇ ਉੱਥੇ।
ਜੀ। ਹੂੰ। ਬਿਲਕੁਲ। ਤੇ ਦਿਲਸ਼ਾਦ ਅਖਤਰ ਨੂੰ ਫਿਰ ਹੁਣ ਅਸੀਂ ਸੁਣਾਂਗੇ ਤੁਹਾਡੇ ਜ਼ੁਬਾਨੀ।
ਹਾਂ ਜ਼ਰੂਰ ਜ਼ਰੂਰ ਜ਼ਰੂਰ, ਬਿਲਕੁਲ ਬਿਲਕੁਲ। ਉਹਨਾਂ ਦਾ ਗੀਤ ਸੀ ਇੱਕ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ।
ਹੂੰ।
ਚਲੋ ਜਿੰਨੇ ਕੁ ਮੈਨੂੰ ਬੋਲ ਆਉਂਦੇ ਓਨਾ ਕੁ ਮੈਂ ਜ਼ਰੂਰ ਸੁਣਾ।
ਬਿਲਕੁਲ।
ਤੈਂ ਜਿਹਾ ਮੈਨੂੰ ਹੋਰ ਨਾ ਕੋਈ,
ਤੈਨੂੰ ਚੇਤੇ ਕਰ ਕਰ ਮੈਂ ਰੋਇਆ, ਤੇਰੇ ਨਾਲ ਕਰੇ ਜੋ ਵਾਅਦੇ ਹੈ, ਨਹੀਂ ਮੈਂ ਵਾਅਦਿਓਂ ਮੁਨਕਰ ਹੋਇਆ। ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅਥਰੂ ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅਥਰੂ ਵਹਾਉਂਦੀ। ਯਾਦ ਹੈ ਉਹ ਵੇਲਾ ਜਦੋਂ ਅਸੀਂ ਜੁਦਾ ਹੋਏ ਸਾਂ, ਭਾਦਰੋਂ ਦੀ ਮੀਂਹ ਵਾਂਗੂ ਬੁੱਕ ਬੁੱਕ ਰੋਏ ਸਾਂ। ਯਾਦ ਹੈ ਉਹ ਵੇਲਾ ਜਦੋਂ ਅਸੀਂ ਜੁਦਾ ਹੋਏ ਸਾਂ, ਰੱਬ ਦੀ ਸਹੁੰ ਭਾਦਰੋਂ ਦੇ ਮੀਂਹ ਵਾਂਗੂ ਰੋਏ ਸਾਂ। ਬੀਤੀਆਂ ਕਹਾਣੀਆਂ ਨੂੰ ਯਾਦ ਕਰਕੇ ਨੀ ਮੇਰੀ ਰੂਹ ਕੁਰਲਾਉਂਦੀ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅਥਰੂ ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅਥਰੂ ਵਹਾਉਂਦੀ।
ਸੋ ਬਹੁਤ ਹੀ ਖੂਬ, ਇਸ ਆਵਾਜ਼ ਨੂੰ ਸੁਣਿਆ ਬਹੁਤ ਸਾਲ ਹੋ ਗਏ, ਪਰ ਅੱਜ ਫਿਰ ਦਿਲਸ਼ਾਦ ਅਖਤਰ ਦੀ ਜਿਹੜੀ ਯਾਦ ਤਾਜ਼ਾ ਹੋ ਗਈ ਹੈ, ਕਿਉਂਕਿ ਇਹ ਗੀਤ ਇਕਬਾਲ ਜੀ ਜਿਹੜੇ ਹੈਗੇ ਸੀ ਨਾ, ਵਾਕਈ ਰੂਹ ਨੂੰ ਸਕੂਨ ਦੇਣ ਵਾਲੇ ਗੀਤ ਸੀਗੇ।
ਬਿਲਕੁਲ। ਸੋ ਇਸ ਤਰ੍ਹਾਂ ਹੈ ਰਾਜਵਿੰਦਰ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਤਾਂ ਹੈ ਹੀ ਅਸਲ ਪੁਰਾਣੇ ਹੈ ਨਾ, ਸਾਨੂੰ ਉਹਨਾਂ ਚੀਜ਼ਾਂ ਨੇ ਸਕੂਨ ਦੇਣਾ ਹੈ ਅੱਜ।
ਬਿਲਕੁਲ ਦੇਸੀ ਘਿਓ ਵਰਗੇ ਹੈ।
ਹਾਂ, ਦੇਸੀ ਘਿਓ ਵਰਗੇ। ਅੱਛਾ, ਮੈਂ ਕਿਸੇ ਨੂੰ ਹੋਰ ਦੱਸਦਾ ਵੀ ਇਹਦੇ ਨਾਲ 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 ਹਰਭਜਨ ਮਾਨ ਦੇ ਵੀ ਜਿੱਥੋਂ ਮੇਰੀ ਸ਼ੁਰੂਆਤ ਹੋਈ ਹੈ ਉਹ ਕਵਿਸ਼ਰੀ ਤੋਂ ਹੋਈ ਹੈ।
ਅੱਛਾ
ਮੇਰੇ ਵਿਸਰ ਗਈ ਸੀ ਗੱਲ।
ਜੀ
ਸਭ ਤੋਂ ਪਹਿਲਾਂ ਮੈਂ ਸਾਡੇ ਨਾ ਭੈਣੀ ਬਾਗਾ ਇੱਕ ਕੰਪੀਟੀਸ਼ਨ ਹੁੰਦਾ ਸੀ ਮਾਨਸਾ ਰੋਡ ਤੇ, ਉੱਥੇ ਮੇਰੀ ਕਵਿਸ਼ਰੀ ਸਭ ਤੋਂ ਪਹਿਲਾਂ ਪਹਿਲੇ ਜਿਵੇਂ ਆਪਾਂ ਕਹਿੰਦੇ ਨੇ ਵੀ ਘਿਓ ਵਾਂਗੂ ਲੱਗੀ, ਉਹ ਸੀ ਜੱਗ ਜੰਕਸ਼ਨ ਰੇਲਾਂ ਦਾ, ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਜੀ ਜੀ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ।
ਨਾਲ ਸੰਗ ਕਾਫਲੇ ਦੇ ਛੇਤੀ ਬੰਨ ਬਿਸਤਰਾ ਕਾਫ, ਕਈ ਪਹਿਲੀ ਡਾਕ ਚੜੇ, ਬਾਕੀ ਟਿਕਟਾਂ ਲੈਣ ਮੁਸਾਫਰ।
ਮੈਂ ਸਿਗਨਲ ਹੋਇਆ ਹਵਾ, ਗਾਰਡ ਵਿਸਲਾਂ ਪਿਆ ਵਜਾਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਘਰ ਨੂੰ ਨੇ ਸਾਂਭ ਲਿਆ, ਘਰ ਨੂੰ ਨੇ ਸਾਂਭ ਲਿਆ, ਘਰ ਨੂੰ ਨੇ ਸਾਂਭ ਲਿਆ, ਤੁਰ ਗਈ ਧੀ ਚਾੜ੍ਹ ਕੇ ਪੱਲੇ। ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਹਨ ਵਿਆਹ ਤੇ ਮੁਕਲਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਜਿਸ ਤਰ੍ਹਾਂ ਇਕਬਾਲ ਜੀ ਗੱਲ ਕੀਤੀ ਤੁਸੀਂ ਕਿ ਕਵੀਸ਼ਰੀ ਤੋਂ ਤੁਹਾਡਾ ਜਿਹੜੀ ਸ਼ੁਰੂਆਤ ਹੋਈ ਹੈ ਨਾ
ਜੀ,
ਜਦੋਂ ਬਚਪਨ ਦੇ ਵਿੱਚ ਕਵੀਸ਼ਰੀ ਹਰੇਕ ਬੰਦੇ ਦੇ ਗਾਉਣ ਦਾ ਜਿਹੜਾ ਉਹਦੇ ਕਹਿਣ ਨੂੰ ਬਸ ਨਹੀਂ ਹੈਗਾ। ਤੁਹਾਡੇ ਖਾਨਦਾਨ ਦੇ ਵਿੱਚ ਕਵੀਸ਼ਰੀ ਗਾਈ ਜਾਂਦੀ ਸੀ, ਹੈ ਨਾ?
ਹਾਂ, ਅਸਲ ਦੇ ਵਿੱਚ ਕੀ ਹੈ ਨਾ ਜੀ, ਬਿਲਕੁਲ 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 ਰੰਗੀਲਾ ਸਾਹਿਬ, ਗੱਲ ਇਹ ਹੈ ਵੀ ਜੋ ਨਾ ਅਸਲ ਜੋ ਪਰਿਵਾਰ ਦੇ ਵਿੱਚ ਵਿਚਰਦਾ ਹੈ, ਹੁਣ ਫੌਜੀ ਬੰਦਾ ਹੈ ਜਾਂ ਡਾਕਟਰੀ ਲਾਈਨ ਆਪਣੀ, ਜੋ ਕਿਸ ਪਰਿਵਾਰ ਦੇ ਵਿੱਚ ਤੁਸੀਂ ਪਰੋਸੋਗੇ ਉਹੀ ਬੱਚਿਆਂ ਨੇ ਖਾਣਾ ਹੈ ਜਾਂ ਉਹੀ ਦੇਖਣਾ ਹੈ, ਹਨਾ।
ਉਹਦਾ ਅਸਰ ਜੀ,
ਸਾਡੇ ਪਰਿਵਾਰ ਜੋ ਮੇਰਾ ਬਚਪਨ ਸੀ, ਅਸਲ ਮੈਂ ਨਾ ਇੱਕ ਵਿੱਚ ਦੀ ਗੱਲ ਕੱਟਦਾ ਤੁਹਾਡੀ ਵੀ, ਇੱਕ ਮੈਂ ਲੇਖ ਪੜ੍ਹਿਆ ਸੀ ਕਰਨਲ ਸਾਹਿਬ ਦਾ, ਉਹ ਕਹਿੰਦੇ ਵੀ ਜੋ ਸਿੱਖਣਾ ਹੈ ਨਾ ਬੱਚੇ ਨੇ, ਉਹ 6 ਸਾਲ ਤੱਕ ਸਿੱਖ ਜਾਂਦਾ ਹੈ, ਉਸ ਤੋਂ ਬਾਅਦ ਤਾਂ ਦਿਖਾਵਾ ਹੀ ਹੁੰਦਾ ਹੈ, ਉਹਨੂੰ ਤੁਸੀਂ ਜਿਵੇਂ ਕਹੋਗੇ ਉਵੇਂ ਉਹ ਵਿਚਰਦਾ ਹੈ, ਪਰ ਜੋ ਦਿਖਦਾ ਉਹ ਜੋ ਦੇਖਦਾ ਉਹੀ ਸਿੱਖਦਾ ਹੈ।
ਜੀ। ਠੀਕ। ਬਿਲਕੁਲ।
ਬੱਚਾ 6 ਸਾਲ ਦਾ ਸਿੱਖ ਜਾਂਦਾ। 6 ਸਾਲ ਦੀ ਉਮਰ ਦੇ ਵਿੱਚ ਮੈਂ ਪਿੰਡ 'ਚ ਆਉਣ ਜਾਣ ਬਾਅਦ 'ਚ ਵੀ ਰਿਹਾ, ਪਰ ਜੋ ਮੈਂ ਦੇਖਿਆ ਉਹ ਮੇਰੇ ਤਾਏ ਜੀ ਸੀ ਜੋ ਲਿਖਦੇ, ਮੈਂ ਉਹਨਾਂ ਦੀਆਂ ਡਾਇਰੀਆਂ ਦੇ ਵਿੱਚੋਂ ਪੜ੍ਹਨਾ।
ਜੀ।
ਫਿਰ ਜਿਵੇਂ ਜਿਵੇਂ ਸੰਭਾਲ ਹੁੰਦੀ ਗਈ, ਉਮਰ ਵੱਡੀ ਹੁੰਦੀ ਗਈ, ਪੜ੍ਹਦੇ ਲਿਖਦੇ ਗਏ, ਫਿਰ ਮੈਨੂੰ ਇਹ ਮੌਕਾ ਮਿਲਿਆ ਹਰਭਜਨ ਮਾਨ ਜੀ ਦਾ ਸੁਣਨ ਦਾ।
ਅੱਛਾ ਜੀ।
ਹਰਭਜਨ ਮਾਨ ਦੀ ਅਸਲ ਗੱਲ ਉਹੀ ਹੈਗੀ ਨਾ ਫਿਰ ਖੂਨ ਦੀ, ਜੋ ਖੂਨ ਦੇ ਵਿੱਚ ਜਦੋਂ ਰੈਂਗਟੇ ਖੜੇ ਹੁੰਦੇ ਆ, ਫਿਰ ਉਹ ਜੋ ਚੀਜ਼ਾਂ ਸਿੱਖੀਆਂ ਉਹ ਫਿਰ ਉਹੀ।
ਉਹ ਸਿੱਖੇ ਵੇ ਦਾ ਸੀਗਾ, ਹੈਨਾ?
<laughs> ਹਾਂਜੀ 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 ਜੀ ਜੀ ਜੀ
ਕਵਿਸ਼ਰੀ ਸਿੱਖੀ ਸੀਗੀ, ਪਰ ਜਦੋਂ ਹਰਭਜਨ ਮਾਨ ਜੀ ਦੀ ਇਹ ਜਦੋਂ ਜੱਗ ਜੰਕਸ਼ਨ ਰੇਲਾਂ ਦਾ ਆਈ ਤੇ ਇਹ ਤਾਂ ਪੂਰੀ ਪੰਜਾਬੀਆਂ ਦੇ ਵਿੱਚ ਪੂਰੀ ਤਰਸੱਲੀ ਮਚਾਤੀ।
ਜੀ ਜੀ, ਮੈਂ ਕਹਿਣਾ ਜੀ ਅਸਲ ਦੇ ਵਿੱਚ ਕੈਸਟ ਆਈ ਸੀ ਚਰਨਜੀਤ ਅਹੂਜਾ ਜੀ ਦੀ ਮਿਊਜ਼ਿਕ ਸੀ ਇਹਨਾਂ ਦਾ, ਜੱਗ ਜਿਉਂਦਾ ਦੇ ਮੇਲੇ।
ਜੀ ਜੀ ਜੀ। ਜੱਗ ਜਿਉਂ।
ਸ਼ਾਇਦ ਮੇਰੇ ਕੋਲ ਹੋ ਸਕਦਾ ਮੈਂ ਕੰਨ ਫੜ ਕੇ ਮਾਫੀ ਮੰਗਦਾ, ਹੋ ਸਕਦਾ ਇਸ ਕੈਸਟ, ਵੈਸੇ ਮੈਨੂੰ ਐ ਵੀ ਦੋ ਕੈਸਟਾਂ ਤਾਂ ਮੈਂ ਇਹਨਾਂ ਦੀ, ਚਿੱਠੀ ਨਹੀਂ ਚਿੱਠੀਏ, ਜੱਗ ਜਿਉਂਦਾ ਦੇ ਮੇਲੇ, ਇਹਨਾਂ ਦੇ ਵਿੱਚੋਂ ਕਾਫੀ ਗੀਤ ਜੋ ਮੈਂ ਭੰਗੜੇ ਤੌਰ ਤੇ ਉਹਨਾਂ ਦੇ ਵਿੱਚ ਵਿਚਰਿਆ ਹੈਗਾ।
ਹੂੰ ਹਾਂ ਹੂੰ ਹਾਂ ਜੀ ਜੀ।
ਤੇ ਉਹਨਾਂ ਵਿੱਚੋਂ ਦੋ ਗਾਣੇ ਸੀ, ਇੱਕ ਮਿਰਜ਼ਾ, ਇੱਕ ਇਹ ਕਵਿਸ਼ਰੀ ਜੱਗ ਜੰਕਸ਼ਨ ਰੇਲਾਂ ਦਾ।
ਜੀ, ਇਹ ਫਿਰ ਸਟੇਜਾਂ ਤੇ, ਸਕੂਲ ਦੀਆਂ ਸਟੇਜਾਂ ਤੇ ਗਾਏ ਹੈ?
ਹਾਂ, ਬੜਾ ਜੀ ਬੜਾ। ਇਹ ਮੈਂ 11th 11ਵੀਂ ਦੇ ਵਿੱਚ ਸੀਗਾ, ਉਦੋਂ ਸਾਡਾ ਕੰਪੀਟੀਸ਼ਨ ਹੋਇਆ ਸੀ ਪੈਣੀ ਵਾਘਾ ਉੱਥੇ ਅਸੀਂ ਇੱਕ ਮਿਰਜ਼ਾ ਤੇ ਨਾਲ ਇਹ ਕਵਿਸ਼ਰੀ ਗਾਉਣ ਦਾ ਮੌਕਾ ਮਿਲਿਆ।
ਜੀ,
ਮੇਰੇ ਨਾਲ ਮੇਰੇ ਦੋਸਤ ਸੀ ਰਿਸ਼ਪਾਲ ਢਿੱਲੋਂ, ਤੁਹਾਨੂੰ ਇਹ ਵੀ ਦੱਸ ਦੇਣਾ, ਬਹੁਤ ਵਧੀਆ ਦੋਸਤ ਹੈ ਮੇਰੇ, ਹੁਣ ਵੀ ਅਸੀਂ ਇਕੱਠੇ ਹੁੰਦੇ ਰਹਿੰਦੇ ਹਾਂ ਜਦੋਂ ਮੌਕਾ ਮਿਲਦਾ। ਅਸੀਂ ਇੱਥੇ। ਅੱਛਾ, ਇਹ ਹੋਰ ਦੱਸਦਾ ਰੰਗੀਲਾ ਸਾਹਿਬ ਤੁਹਾਨੂੰ ਜਿਹੜੀ ਸਾਡੀ ਪ੍ਰੈਕਟਿਸ ਹੁੰਦੀ, ਕਿਉਂਕਿ ਮੈਂ ਬਚਪਨ ਤੋਂ ਇੱਥੇ ਹੀ ਰਿਹਾ ਮੈਂ, ਉਸ ਤੋਂ ਬਾਅਦ ਤੇ ਅਸੀਂ ਆ ਜਿਹੜਾ ਥੀਏਟਰ ਹੁੰਦਾ ਸੀ ਇੱਥੇ ਆ ਕੇ ਰਿਹਰਸਲ ਕਰਦੇ ਹੁੰਦੇ ਸੀਗੇ ਸੋ ਇਸ ਤਰ੍ਹਾਂ
ਜੀ, ਬਿਲਕੁਲ, ਜੀ। ਬਹੁਤ ਵਧੀਆ ਸਮਿਆਂ ਦੇ ਵਿੱਚ ਜਿਹੜਾ ਇਕਬਾਲ ਜੀ ਨਿਕਲ ਕੇ ਜਿਹੜੀਆਂ ਉਹ ਯਾਦਾਂ ਨੂੰ ਤੁਸੀਂ ਦਿਲਾਂ ਦੇ ਵਿੱਚ ਵਸਾ ਕੇ ਰੱਖਿਆ ਹਨਾ, ਤੇ ਅੱਜ ਬੜਾ ਪਰਮਾਤਮਾ ਨੇ ਮੇਲ ਕਰਾਇਆ। ਅਕਸਰ ਮੇਲ ਤਾਂ ਹੁੰਦੇ ਸੀ, ਪਰ ਜਿਹੜੇ ਇਸ
ਬਿਲਕੁਲ
ਗੱਲਬਾਤ ਦਾ ਜਿਹੜਾ ਆਨੰਦ ਆਉਣਾ ਸੀ ਉਹ ਅੱਜ ਹੀ ਆਇਆ। ਚੰਗੇ ਗਾਇਕਾਂ, ਗੀਤਕਾਰਾਂ ਅਤੇ ਇਹੋ ਜਿਹੀ ਸ਼ਬਦਾਵਲੀ ਨੂੰ ਤੁਸੀਂ ਗ੍ਰਹਿਣ ਕਰਦੇ ਰਹੋ ਤੇ ਸਾਡੇ ਸਰੋਤਿਆਂ ਦੇ ਸਨਮੁਖ ਹੁੰਦੇ ਰਹੋ। ਤੇ ਅਖੀਰ ਦੇ ਵਿੱਚ ਨਛੱਤਰ ਛੱਤੇ ਦੀ ਆਵਾਜ਼ ਦੇ ਵਿੱਚ ਹੋ ਜੇ ਫਿਰ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ। ਕਿਉਂ ਛੱਤਾ ਸਾਹਿਬ ਦੀ ਜਿਹੜੀ ਇਹ ਇਸ ਗੀਤ ਨੇ ਧੁੰਮਾਂ ਪਾਈਆਂ ਨੇ, ਮੈਂ ਕਹਿੰਦਾ ਪੰਜਾਬੀ ਗੀਤ ਨੇ ਕਿਸੇ ਨੇ ਨਹੀਂ ਧੁੰਮਾਂ ਪਾਈਆਂ ਹੋਣੀਆਂ।
ਹਾਂਜੀ, ਉਹਨਾਂ ਦਾ ਬੜਾ ਗੀਤ ਮਕਬੂਲ ਹੋਇਆ ਸੀ ਉਹਨਾਂ ਸਮਾਂ ਦੇ ਵਿੱਚ, ਔਰ ਅਲਬੇਲਾ ਸਾਹਿਬ ਦੇ ਰਹਿਨੁਮਾਈ ਦੇ ਵਿੱਚ ਗੱਲਾਂ ਚੱਲੀਆਂ ਸੀ ਇਹ ਜਦੋਂ ਗੀਤ ਹੋਇਆ, ਔਰ ਬਹੁਤ ਗਾਇਆ ਵੀ ਹੈ, ਸੁਣਿਆ ਵੀ ਹੈ, ਔਰ ਸਰੋਤਿਆਂ ਦੇ ਮੂੰਹ ਤੇ ਚੜ੍ਹਿਆ ਹੀ ਹੋਇਆ ਤਕਰੀਬਨ ਇਹ। ਸੋ ਉਹਦੀਆਂ ਚੰਦ ਲਾਈਨਾਂ ਮੈਂ ਤੁਹਾਨੂੰ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਯੁੱਗ ਹੋਵੇ, ਸਾਡਾ ਸਾਡਾ ਵੀ ਪਖੜਾ ਅੜਿਆ, ਜਿਹੜਾ ਅਥਰੂ ਵਹਿਣ ਵਰ ਚੋਵੇ, ਤੇਰੀਆਂ ਪਾਉਣਾ ਜ਼ਖਮ ਚੜੇ, ਜਿਹੜੇ ਲੱਖ ਦੇ ਅਸਾਨ ਕੋਵੇ, ਕੀ ਅਲਬੇਲਾ ਹੈ ਫਾਇਦਾ ਤੇਰਾ, ਵੇ ਜਦੋਂ ਯਾਰ ਕੋਈ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਵੇ ਕੁੜੀਆਂ 'ਚ ਗੱਲ ਛਿੜ ਗਈ ਵੇ, ਇੱਕ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਇੱਕ ਬੱਦਲਾਂ ਦੀ ਕੜਾਕਣ ਕੌਰ ਸੀ ਨੀ ਮਿਨੀ ਡਿੱਗਦੀ ਕਣੀ, ਤੂੰ ਕੀ ਜਾਣਦਾ ਭਲਾ ਵੇ ਚੰਨ ਮੱਖਣਾ ਵੇ, ਜਿਹੜੀ ਸਾਡੀ ਜਾਨ ਤੇ ਬਣੀ ਵੇ। ਇੱਕ ਬੱਦਲਾਂ ਦੀ ਕੜਾਕਣ ਕੌਰ ਸੀ ਨੀ ਮਿਨੀ ਡਿੱਗਦੀ ਕਣੀ, ਤੂੰ ਕੀ ਜਾਣਦਾ ਭਲਾ ਵੇ ਚੰਨ ਮੱਖਣਾ ਵੇ, ਜਿਹੜੀ ਸਾਡੀ ਜਾਨ ਤੇ ਬਣੀ ਵੇ। ਵੇ ਕੀ ਬਣੂ ਸਾਡੀ ਕਜਲੇ ਦੀ ਧਾਰ ਦਾ ਸੋਹਣਿਆ ਸੱਜਣਾ, ਵੇ ਕੀ ਬਣੂ ਸਾਡੀ ਕਜਲੇ ਦੀ ਧਾਰ ਦਾ ਜੋ ਹੰਝੂਆਂ ਦੇ ਵਿੱਚ ਰਿੜ ਗਈ ਵੇ। ਇੱਕ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਸੋ ਬਹੁਤ ਹੀ ਕਮਾਲ ਗਾਇਕੀ, ਪੂਰਾ ਹਿੱਕ ਦੇ ਜ਼ੋਰ ਤੇ ਇਹ ਗਾਇਆ ਜਾਣ ਵਾਲਾ ਹੈ।
ਚਲੋ ਹੁੰਦਾ ਤਾਂ ਨਹੀਂ ਨਹੀਂ ਹੈ ਤਾਂ ਬਹੁਤ ਔਖਾ ਗੀਤ ਗਾਉਣਾ।
ਔਖਾ ਹੈ।
ਇਹ ਗੱਲ ਇਹ ਹੈ, ਇਹਨਾਂ ਗਾਉਣ ਵਾਸਤੇ ਨਾ ਤੁਹਾਨੂੰ ਪਹਿਲੀ ਸ਼ੁਰੂਆਤ 'ਚ ਹੀ ਦੱਸਣਾ, ਕੱਢਣਾ ਪੈਂਦਾ ਹੈ।
ਬਿਲਕੁਲ।
ਆਪਣਾ ਤਾਂ ਇੱਕ ਲੋਕ ਮੌਕਾ ਘੱਟ ਮਿਲਿਆ, ਇੱਕ ਸ਼ੌਂਕ ਹੈ, ਸ਼ੌਂਕ ਨਾਲ ਆਪਾਂ ਬੈਠੇ ਹਾਂ, ਅੱਜ ਗੱਲਾਂ ਕਰ ਰਹੇ ਹਾਂ, ਉਹਨਾਂ ਨੂੰ ਯਾਦ ਵੀ ਕਰ ਲੈਂਦੇ ਹਾਂ ਇਸ ਬਹਾਨੇ, ਹੈਨਾ?
ਹਾਂਜੀ, ਬਿਲਕੁਲ।
ਗਾਉਣਾ ਤਾਂ ਬਾਅਦ ਦੀ ਗੱਲ ਹੈ।
ਜੇ ਉਹਨਾਂ ਦੀ ਇਹ ਕਲਾ ਸੀਗੀ, ਉਹਨਾਂ 'ਚ ਕੋਈ ਸੀਗਾ ਗੁਰ, ਤਾਂ ਅੱਜ ਉਹਨਾਂ ਨੂੰ ਇਹ ਆਪਾਂ ਯਾਦ ਕੀਤਾ, ਉਹਨਾਂ ਦੇ ਗੀਤ ਗਾ ਰਹੇ ਆ, ਉਹਨਾਂ ਦੇ ਗੀਤ ਅਮਰ ਹੋ ਗਏ ਆ।
ਬਿਲਕੁਲ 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 ਬਿਲਕੁਲ
ਹਾਂ, ਸੋ ਵਧੀਆ ਲੱਗਿਆ ਇਕਬਾਲ ਜੀ, ਗੱਲਬਾਤ ਹੋਈ। ਕਦੇ ਫੇਰ ਮੌਕਾ ਮਿਲੂਗਾ ਦੋਸਤੋ, ਕਿਸੇ ਹੋਰ ਇਹੋ ਜਿਹੇ ਕਲਾ ਪ੍ਰੇਮੀ ਨਾਲ, ਕਲਾਕਾਰ ਨਾਲ, ਗੀਤਕਾਰ ਨਾਲ, ਸੰਗੀਤ ਜਗਤ ਨਾਲ ਜਾਂ ਹੋਰ ਕਿਸੇ ਵੀ ਖੇਤਰ ਨਾਲ ਰੁਚੀ ਰੱਖਣ ਵਾਲੇ ਇਨਸਾਨ ਨਾਲ ਤੁਹਾਡੀ ਮੁਲਾਕਾਤ ਕਰਾਉਣ ਦਾ ਵਾਅਦਾ ਕਰਦਾ ਹੋਇਆ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ ਇਜਾਜ਼ਤ ਲਵਾਂਗਾ।
ਬਿਲਕੁਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ ਬਹੁਤ ਬਹੁਤ ਰੰਗੀਲਾ ਸਾਹਿਬ, ਤੁਸੀਂ ਸਮਾਂ ਕੱਢਿਆ।